ਦੀ ਜੰਗ ਲੜੀ ਹੈ, ਸਾਰਾ ਕੁਝ ਇਹ ਅ, ਦੇਖਿਆ ਵੀ ਹੈ ਔਰ ਜੰਗ ਵੀ ਖੁਦ ਆਪ ਲੜੀ ਹੈ, ਕੀ ਕਹਿਣਾ ਚਾਹੋਗੇ?
ਮੈਂ
ਇਸ ਤਰ੍ਹਾਂ ਕਿਵੇਂ ਦਾ ਮਾਹੌਲ ਸੀ ਉਦੋਂ?
ਮੈਂ ਕੈਪਟਨ ਹਰਜੀਤ ਸਿੰਘ, ਸੈਵਨ ਸਿੱਖ, ਜਿਹੜੀ ਓਪੀ ਹਿੱਲ ਦੀ ਲੜਾਈ ਹੋਈ ਹੈ, ਉਸ ਵੇਲੇ ਮੈਂ ਸਿਪਾਹੀ ਸੀ। ਮੈਂ ਜਿਹੜਾ ਹਮਲਾ ਹੋਇਆ, ਉਹਦੇ ਵਿੱਚ ਲੀਡਿੰਗ ਕੰਪਨੀ ਦੇ ਵਿੱਚ ਸਿਪਾਹੀ ਸੀਗਾ। ਸਾਰੀ ਲੜਾਈ ਜਿਹੜੀ ਹੈ ਉਹ ਲੜੀ ਹੈ ਔਰ ਅੱਖਾਂ ਨਾਲ ਦੇਖੀ ਹੈ। ਦੁਸ਼ਮਣ ਨੇ ਸਾਡੇ ਏਰੀਏ ਤੇ ਆ ਕੇ ਕਬਜ਼ਾ ਕਰ ਲਿਆ ਸੀ। ਉਹਨੂੰ ਜ਼ਮੀਨ ਨੂੰ ਛਡਾਉਣ ਵਾਸਤੇ ਹਿੰਦੁਸਤਾਨ ਦੀ ਆਰਮੀ ਨੇ ਸਭ ਤੋਂ ਵੱਡਾ ਔਰ ਇਹ ਪਹਿਲਾ ਹਮਲਾ ਇੱਕ ਬ੍ਰਿਗੇਡ ਦਾ ਕੀਤਾ ਹੈ। ਉਸ ਤੋਂ ਪਹਿਲਾਂ ਕਦੇ ਵੀ ਇੰਡੀਅਨ ਆਰਮੀ ਨੇ ਇੱਕ ਬਟਾਲੀਅਨ ਤੋਂ ਵੱਡਾ ਹਮਲਾ ਨਹੀਂ ਸੀ ਕੀਤਾ। ਉਹ ਜ਼ਮੀਨ ਛਡਾਉਣ ਵਾਸਤੇ ਸਾਨੂੰ ਕਾਫੀਆਂ ਮਤਲਬ ਕੁਰਬਾਨੀਆਂ ਦੇਣੀਆਂ ਪਈਆਂ। ਜਿਹੜੇ ਸਾਡੇ ਸਾਥੀ ਉਸ ਲੜਾਈ ਵਿੱਚ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਸਾਡੇ ਸੈਵਨ ਸਿੱਖ ਦੇ ਪੈਨਸ਼ਨਰਾਂ ਨੇ ਅਤੇ ਹਾਜ਼ਰ ਜਿਹੜੇ ਨੌਕਰੀ ਕਰ ਰਹੇ ਨੇ, ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦੀ ਯਾਦ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਵਾਏ ਸੀ, ਜਿਨ੍ਹਾਂ ਦੇ ਅੱਜ ਭੋਗ ਪਏ ਨੇ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਸੱਠ ਸਾਲ ਪੈਂਹਠ ਦੀ ਲੜਾਈ ਨੂੰ ਅੱਜ ਹੋ ਗਏ ਨੇ ਤੇ ਸੱਠ ਸਾਲਾਂ ਬਾਅਦ ਸਾਨੂੰ ਸ੍ਰੀ ਹਰਿਮੰਦਰ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਣ ਦਾ ਮੌਕਾ ਮਿਲਿਆ।
ਪੈਂਹਠ ਤੋਂ ਇਕਹੱਤਰ ਦੀਆਂ ਲੜਾਈਆਂ ਤੁਸੀਂ ਸਾਰੇ ਨੇ ਲੜੀਆਂ ਜਿਹੜੇ ਆਏ ਹੋਏ ਨੇ ਸਾਰੇ?
ਸਾਰੇ ਨਹੀਂ, ਪੈਂਹਠ ਦੀ ਲੜਾਈ ਵਾਲੇ ਜਿਹੜੇ ਨੇ ਉਹ ਬਹੁਤ ਘੱਟ ਨੇ। ਉਹ ਲਗਭਗ ਦਸ ਕੁ ਜਾਣੇ ਪਹੁੰਚੇ ਨੇ ਇੱਥੇ। ਬਾਕੀ ਇਕਹੱਤਰ ਦੀ ਲੜਾਈ ਵਾਲੇ ਜਿਹੜੇ ਆ ਉਹ ਹੋਰ ਜ਼ਿਆਦਾ ਨੇ। ਉਹ ਇਕਹੱਤਰ ਦੀ ਲੜਾਈ ਛੇ ਸਾਲ ਬਾਅਦ ਹੋਈ ਹੈ, ਇਸ ਕਰਕੇ ਉਹ ਨਫਰੀ ਕਾਫੀ ਹੈਗੀ ਹੈ। ਬਾਕੀ ਜਿਹੜੇ ਇਹਨਾਂ ਦੋਨਾਂ ਲੜਾਈਆਂ ਤੋਂ ਬਾਅਦ ਚ ਭਰਤੀ ਹੋਏ ਨੇ, ਉਹ ਅੱਜ ਜਿਹੜੇ ਹਾਜ਼ਰ ਹੋਏ, ਉਹਨਾਂ ਦੀ ਗਿਣਤੀ ਜ਼ਿਆਦਾ ਹੈ।
ਹਾਂਜੀ, ਅ ਤੁਹਾਡਾ ਨਾਮ ਦੱਸ ਦਿਓ। ਅੱਜ ਜਿਹੜਾ ਕਿ ਇੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ, ਸਿੱਖ ਰੈਜੀਮੈਂਟ ਪੰਜਾਬ ਦਾ, ਕੀ ਕਹਿਣਾ?
ਅਹ ਮੈਂ ਆ ਜੀ ਕਰਨਲ ਐਮ ਐਸ ਪੂਨੀਆ, ਸੱਤ ਸਿੱਖ ਦਾ ਕਮਾਂਡਿੰਗ ਅਫਸਰ ਰਿਹਾ ਮੈਂ, ਤੇ ਮੈਨੂੰ ਸੁਭਾਗ ਇਹ ਪ੍ਰਾਪਤ ਹੈ ਕਿ ਮੈਂ ਉੱਨੀ ਸੌ ਤਰੇਹਠ ਦੇ ਵਿੱਚ ਐਜ਼ ਏ ਸੈਕੰਡ ਲੈਫਟੀਨੈਂਟ ਇੱਥੇ ਗਿਆ ਸੀ ਤੇ ਅਫਸਰਾਂ ਦੇ ਵਿੱਚੋਂ ਮੈਂ ਪਹਿਲਾ ਅਫਸਰ ਆ ਜਿਹੜਾ ਇੱਥੇ ਹੀ ਲੈਫਟੀਨੈਂਟ ਤੋਂ ਬਾਅਦ ਕਰਨਲ ਬਣ ਕੇ ਇਸ ਪਲਟਨ ਦੇ ਵਿੱਚ ਕਮਾਂਡਿੰਗ ਅਫਸਰ ਰਿਹਾ ਅਤੇ ਉੱਨੀ ਸੌ ਪੈਂਹਠ ਦੀ ਲੜਾਈ ਦੇ ਵਿੱਚ ਜਿੱਥੇ ਅਸੀਂ ਪਾਕਿਸਤਾਨੀਆਂ ਦੇ ਅਗੇਂਸਟ ਜਿੱਤ ਪ੍ਰਾਪਤ ਕੀਤੀ, ਉਸ ਦੇ ਵਿੱਚ ਮੈਂ ਹਿੱਸਾ ਲਿਆ।
ਤੇ ਹੁਣ ਤੋਂ ਇਹਨਾਂ ਦੇ ਨਾਲ ਉਹ ਜਿਸ ਤਰ੍ਹਾਂ ਕਹਿੰਦੇ ਕਿ ਅਹ, ਇੰਨੇ ਸੁਭਾਗ ਪ੍ਰਾਪਤ ਹੋਏ ਨੇ ਅਹ, ਥਾਂ ਥਾਂ ਦੇ ਜਗ੍ਹਾ ਜਗ੍ਹਾ ਦੇ ਉੱਪਰ। ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀ, ਹੁਣ ਵੀ ਕਹਿੰਦਾ ਰਹਿਣਾ ਕਿ ਇਨਹੀ ਕੀ ਕਿਰਪਾ ਕੇ ਸਜੇ ਹਮ ਹੈਂ, ਨਹੀਂ ਮੋਸੋ ਗਰੀਬ ਕਰੋੜ ਪਰੇ। ਸਾਡੇ ਵਰਗੇ ਤਾਂ ਬਹੁਤ ਘੁੰਮਦੇ ਨੇ ਤੇ ਤੇ ਸੁਭਾਗ ਇਸ ਲਈ ਪ੍ਰਾਪਤ ਹੋਇਆ ਕਿ ਬਾਕੀ ਵੀ ਅਫਸਰ ਸਾਹਿਬਾਨ ਹੁੰਦੇ ਆ, ਸਭ ਨੇ ਆਪਣਾ ਆਪਣਾ ਕੰਮ ਕੀਤਾ ਹੈ। ਪਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹੁਣ ਤੱਕ ਮੇਰਾ ਲਗਾਓ ਇਹਨਾਂ ਦੇ ਨਾਲ ਹੈ ਉੱਨੀ ਸੌ ਤਰੇਹਠ ਤੋਂ, ਤੇ ਇਹਨਾਂ ਦੇ ਕਰਕੇ ਹੀ ਅਸੀਂ ਅਹ, ਤੁਰੇ ਫਿਰਦੇ ਹਾਂ ਛਾਤੀ ਚੌੜੀ ਕਰਕੇ।
ਉਸ ਸਮੇਂ ਦੀ ਗੱਲ ਕਰੀਏ ਤਾਂ ਦੇਸ਼ ਭਗਤੀ ਜਜ਼ਬਾ ਸੀ, ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਦੇਖਦੇ ਹੋ?
ਅੱਜ ਕੱਲ ਦੇ ਨੌਜਵਾਨ ਦੇ ਵਿੱਚ ਵੀ ਉਸ ਤਰ੍ਹਾਂ ਦਾ ਹੀ ਉਤਸ਼ਾਹ ਹੋਏਗਾ, ਉਸ ਤਰ੍ਹਾਂ ਦੀ ਜੋਸ਼ ਹੈ, ਉਸ ਤਰ੍ਹਾਂ ਦੇ ਤਰੀਕਾ ਹੈ, ਲੇਕਿਨ ਅੱਜ ਕੱਲ ਜਿਸ ਤਰ੍ਹਾਂ ਜ਼ਮਾਨਾ ਹੀ ਬਦਲ ਗਿਆ, ਉਸ ਤਰ੍ਹਾਂ ਦੇ ਨੌਜਵਾਨ ਵੀ ਸ਼ਾਇਦ ਉਸ ਤਰ੍ਹਾਂ ਬਦਲ ਗਏ ਹੋਣਗੇ ਕਿ ਜਿਸ ਤਰ੍ਹਾਂ ਆਪਾਂ ਕਹਿੰਦੇ ਆ ਅੱਜ ਕੱਲ ਜਨਰੇਸ਼ਨਾਂ ਨੇ, ਉਹਨਾਂ ਦੇ ਗੈਪ ਨੇ। ਫਰਜ਼ ਕਰੋ ਮੇਰੇ ਬੱਚੇ ਹੋਰ ਤਰ੍ਹਾਂ ਸੀ, ਮੇਰੇ ਪੋਤੇ ਹੋਰ ਤਰ੍ਹਾਂ ਹੈ, ਜੈਨਜ਼ੀ ਜਿਨ੍ਹਾਂ ਨੂੰ ਕਹਿੰਦੇ ਆ। ਹੁਣ ਜੇ ਜਿਸ ਤਰ੍ਹਾਂ ਜੈਨਜ਼ੀ ਕੰਮ ਕਰਦੇ ਆ ਹਿੰਦੁਸਤਾਨ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਜਵਾਨਾਂ ਨੇ ਵੀ ਉਸ ਤਰੀਕੇ ਦੇ ਨਾਲ ਐਟੀਟਿਊਡ ਉਹ ਹੋ ਜਾਂਦਾ ਹੈ। ਇਹ ਨਹੀਂ ਹੈ ਕਿ ਕੰਮ ਘੱਟ ਕਰਦੇ ਆ, ਵਧੀਆ ਕੰਮ ਕਰਦੇ ਆ, ਉਸ ਤਰ੍ਹਾਂ ਹੀ ਕੰਮ ਕਰਦੇ ਆ, ਮਿਲਦੇ ਆ ਵੀ ਸਾਰਿਆਂ ਨੂੰ ਤੇ ਜੋਸ਼ ਓਨਾ ਹੀ ਹੈ।
ਭਰਤੀ ਲਈ ਨੌਜਵਾਨ ਘੱਟ ਹੀ ਜਾਂਦੇ ਨੇ, ਜਿੱਦਾਂ ਕਿ ਪਹਿਲਾਂ ਦੇਖਿਆ ਨੇ ਕਿ ਭਰਤੀ ਲਈ ਦ- ਦੌੜ ਲੱਗੀ ਹੁੰਦੀ ਸੀ, ਨੌਜਵਾਨਾਂ ਦੀ ਭੀੜ ਹੁੰਦੀ ਸੀ, ਪਰ ਹੁਣ ਨੌਜਵਾਨ ਘੱਟ ਗਏ ਨੇ, ਹੁਣ ਬਾਹਰ ਦੇ ਵਿਦੇਸ਼ਾਂ ਤੋਂ ਕਰਦੇ ਨੇ।
ਇਹ ਬੜਾ ਔਖਾ ਜਿਹਾ ਸਵਾਲ ਤੁਸੀਂ ਪੁੱਛ ਲਿਆ ਤੇ ਮੈਂ ਤਾਂ ਇਹ ਕਹਾਂਗਾ ਕਿ ਜਦੋਂ ਬੰਦੇ ਨੂੰ ਕਿਸੇ ਨੂੰ ਲੋੜ ਹੁੰਦੀ ਹੈ ਕੰਮ ਦੀ, ਅਫਸਰ ਨੂੰ ਆਪਣੀ ਜਗ੍ਹਾ, ਜਵਾਨ ਨੂੰ ਆਪਣੀ ਜਗ੍ਹਾ, ਉਹ ਉੱਥੇ ਪਹੁੰਚ ਜਾਂਦਾ ਹੈ ਤੇ ਤੇ ਜਦੋਂ ਉਹਨੂੰ ਨੌਕਰੀ ਮਿਲ ਜਾਂਦੀ ਹੈ ਤੇ ਉਹਨੂੰ ਆਪਣੀ ਦਿਲ ਲਾ ਕੇ ਉਹਨੇ ਤਸੱਲੀ ਦੇ ਨਾਲ ਅੱਛਾ, ਬਹੁਤ ਅੱਛਾ ਕੰਮ ਕਰਨਾ ਚਾਹੀਦਾ।
ਕੀ ਨਾਮ ਹੈ ਤੁਹਾਡਾ ਜੀ?
ਪੈਂਹਠ।
ਅੱਜ ਅ, ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਪਏ ਨੇ ਜੀ ਸ੍ਰੀ ਅਕਾਲ ਤਖਤ।
ਮੈਂ ਕੈਪਟਨ।